ਚੱਲ ਜਾ ਇੱਥੋਂ, ਜਲਦੀ ਕਰ, ਚੱਲ ਜਾ, ਚੱਲ ਜਾ, ਚੱਲ ਭੱਜ ਜਾ, ਜਾ ਚੱਲ ਭੱਜ ਜਾ।
ਰਹਿਣਾ ਮੈਂ ਵੀ ਨਹੀਂ ਹੈਗਾ। ਚੱਲੀ ਮੈਂ ਆਪਣੀ ਮੰਮੀ ਨੂੰ ਫੋਨ ਕਰਨ। ਉਦੋਂ ਵੀ ਤੁਸੀਂ ਮੰਮੀ ਸਾਹਮਣੇ ਕਿੰਨਾ ਬੋਲੇ ਸੀ, ਮੈਂ ਤੁਹਾਨੂੰ ਕੁਛ ਨਹੀਂ ਕਿਹਾ।
ਹੁਣ ਤੂੰ ਰੋਟੀ ਨਹੀਂ ਨਾ ਲਾ ਕੇ ਦੇਣੀ ਤੇ ਮੈਨੂੰ ਤੇਰਾ ਕੀ ਸੁੱਖ ਆ? ਜਾ ਚੱਲ ਜਾ ਫਿਰ, ਮੈਂ ਨਹੀਂ ਤੈਨੂੰ ਰੱਖਣਾ।
ਆ ਗਏ ਜੀ ਤੁਸੀਂ?
ਹਾਂ ਕਿਰਨ, ਕੀ ਕਰੀ ਜਾਣ ਡਈ ਆ?
ਕੱਪੜੇ ਧੋਤੇ ਸੀ ਜਿਹੜੇ ਤੈਅ ਲਾ ਰਹੀ ਸੀ। ਬੈਠੇ ਤੁਸੀਂ, ਮੈਂ ਪਾਣੀ ਲੈ ਕੇ ਆਉਣੀ ਆ।
ਉਹ ਬਹਿ ਵੀ ਜਾਇਆ ਕਰ ਯਾਰ ਦੋ ਮਿੰਟ, ਸਾਰੀ ਦਿਹਾੜੀ ਕੰਮ ਹੀ ਕਰਦੀ ਰਹਿੰਦੀ ਆ। ਮੇਰੀ ਗੱਲ ਸੁਣ, ਆਹ ਤੇਰੇ ਵਾਸਤੇ ਮੈਂ ਡੋਸਾ ਲੈ ਕੇ ਆਇਆ ਵਾਂ।
ਲਓ ਬਹਿ ਗਈ। ਅੱਛਾ, ਮੈਨੂੰ ਤਾਂ ਡੋਸਾ ਬਹੁਤ ਪਸੰਦ ਆ। ਡੋਸੇ ਦੀ ਮੈਨੂੰ ਸੱਚ ਇੱਕ ਚੇਤਾ ਆਈ ਗੱਲ ਵੀ ਆਂਟੀ ਆਈ ਸੀ ਪੀਜੀ ਵਾਲੀ ਤੇ ਉਹ ਕਿਰਾਏ ਵੱਲੋਂ ਕਹਿਣ ਡਈ ਸੀ, ਤੇ ਤੁਹਾਨੂੰ ਸੈਲਰੀ ਨਹੀਂ ਮਿਲੀ ਹਲੇ?
ਅੱਛਾ, ਸੈਲਰੀ ਬਹੂ ਅੱਜ ਹੋ ਗਈ ਉਹ ਇਕੱਤੀ ਤਰੀਕ ਆ, ਦੋ ਤਰੀਕ ਨੂੰ ਮਿਲ ਜਾਣੀ ਆ, ਤੇ ਕੋਈ ਨਹੀਂ ਮੈਂ ਦੇ ਦਾਂਗਾ।
ਆਂਟੀ ਫਿਰ ਬੋਲੇ ਨਾ ਨਾ ਤੁਹਾਨੂੰ ਪਤਾ ਹੀ ਆ।
ਯਾਰ ਜਦੋਂ ਦੇ ਅਸੀਂ ਪਿੰਡੋਂ ਇੱਥੇ ਆਏ ਆ ਨਾ ਸ਼ਹਿਰ 'ਚ, ਤੇ ਉਦੋਂ ਦੇ ਰੈਂਟ ਤੇ ਰਹੀ ਜਾਣ ਡੇ ਆ। ਆਪਣੇ ਘਰ 'ਚ ਮੌਜ ਸੀਗੀ, ਟੋਣ ਨਾਲ ਰਹੀਦਾ ਸੀਗਾ, ਤੇ ਉਹ ਨੌਕਰੀ ਇੱਥੇ ਮਿਲ ਗਈ ਹੈ ਤੇ ਕੀ ਕਰਨਾ ਹੋਇਆ?
ਉਹ ਤੇ ਹੈ।
ਜੇ ਕਮਾਈ ਆ ਤੇ ਖਰਚੇ ਵੀ ਬੜੇ ਆ ਸ਼ਹਿਰਾਂ 'ਚ।
ਹੂੰ, ਉਹ ਤੇ ਹੈ, ਆਪਣਾ ਘਰ ਤੇ ਘਰ ਹੀ ਹੁੰਦਾ ਵਾ। ਤੁਹਾਨੂੰ ਪਤਾ ਜਿੱਦਣ ਦੀ ਮੈਂ ਇੱਥੇ ਆਈ ਆ ਨਾ, ਤੇ ਮੈਨੂੰ ਘਰ ਦੀ ਬੜੀ ਯਾਦ ਆਉਂਦੀ ਆ। ਮੇਰਾ ਦਿਲ ਕਰਦਾ ਕਿਤੇ ਆਪਾਂ ਘੁੰਮ ਕੇ ਆਈਏ ਮੰਮੀ ਹੁਣਾਂ ਕੋ ਜਾਂ ਪਿੰਡ ਹੋ ਕੇ ਆਈਏ।
ਯਾਰ ਮੈਂ ਵੀ ਸੋਚਣ ਡਿਆ, ਤੂੰ ਸਾਰਾ ਦਿਨ ਘਰੇ ਰਹਿੰਦੀ ਆ, ਤੇ ਇਦਾਂ ਕਰੀਏ ਫਿਰ ਮੇਰੀ ਮੰਮੀ ਘਰ ਚੱਲੀਏ।
ਚੱਲਦੇ ਆ, ਕੋਈ ਗੱਲ ਨਹੀਂ। ਤੁਹਾਨੂੰ ਛੁੱਟੀ ਕਿੱਦਣ ਆ?
ਮੇਰੀ ਐਤਵਾਰ ਛੁੱਟੀ ਆ, ਐਤਵਾਰ ਚੱਲੀਏ।
ਸ਼ਨੀਵਾਰ ਚੱਲਦੇ ਆ ਆਪਾਂ, ਤੇ ਫਿਰ ਆਪਾਂ ਐਤਵਾਰ ਨੂੰ ਵਾਪਸ ਆ ਜਾਂਗੇ।
ਚੱਲ ਠੀਕ ਆ, ਚੱਲ ਆ ਡੋਸਾ ਤੇ ਖਾ ਲਾ ਹੁਣ, ਗੱਲਾਂ ਗੱਲਾਂ 'ਚ ਚੇਤਾ ਹੀ ਭੁੱਲ ਗਿਆ ਵਾ।
ਹਾਂ, ਮੈਨੂੰ ਬਹੁਤ ਪਸੰਦ ਆ, ਮੈਂ ਪਾ ਕੇ ਲਿਆਨੀ ਆ।
ਜਾ ਲਿਆ ਰਸੋਈ 'ਚ ਪਾ ਲਿਆ। ਮੇਰੇ ਰੱਬਾ। ਲੈ ਬੂਹਾ ਵੀ ਖੁੱਲਾ ਵਾ,
ਲੱਗਦਾ ਉਹਨਾਂ ਨੂੰ ਪਤਾ ਹੀ ਕਿ ਅਸੀਂ ਆਉਣ ਵਾਲੇ ਆ।
ਚੱਲ ਆਪਣਾ ਹੀ ਘਰ ਆ, ਆ ਜਾ। ਹੋਰ ਮੰਮੀ ਪੈਰੀ ਪੰਨੇ ਆ?
ਲਾਡੀ ਤੁਸੀਂ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਤੁਸੀਂ ਤਾਂ ਦੱਸਿਆ ਹੀ ਨਹੀਂ ਮੈਨੂੰ ਵੀ ਆਉਣਾ ਆ।
ਅਸੀਂ ਤੁਹਾਨੂੰ ਸਰਪ੍ਰਾਈਜ਼ ਦੇਣਾ ਸੀ।
ਅੱਜ ਮੰਮੀ ਛੁੱਟੀ ਸੀਗੀ ਤੇ ਮੈਂ ਕਿਹਾ ਚੱਲ ਮੰਮੀ ਨੂੰ ਮਿਲ ਆਉਂਦੇ ਆ।
ਅੱਛਾ ਅੱਛਾ, ਚੱਲ ਇਹ ਤਾਂ ਤੁਸੀਂ ਵਧੀਆ ਕੀਤਾ, ਪਰ ਮੈਨੂੰ ਤੁਸੀਂ ਫੋਨ ਕਰ ਦਿੰਦੇ, ਮੈਂ ਤੁਹਾਡੇ ਵਾਸਤੇ ਕੋਈ ਵਧੀਆ ਚੀਜ਼ ਬਣਾ ਲੈਂਦੀ।
ਕੋਈ ਨਹੀਂ ਮੰਮੀ, ਹੁਣ ਇੱਥੇ ਹੀ ਆ ਨਾ, ਜੋ ਮਰਜ਼ੀ ਬਣਾਓ ਅਸੀਂ ਖਾ ਲਾਂਗੇ।
ਚਲੋ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਣੀ ਆ।
ਹੁਣ ਖੁਸ਼ ਆ ਮੰਮੀ ਘਰ ਆਣ ਕੇ? ਕਿੰਨੇ ਦਿਨਾਂ ਦੀ ਕਹਿਣ ਡਈ ਸੀ ਘੁੰਮਣ ਜਾਣਾ ਘੁੰਮਣ ਜਾਣਾ।
ਹਾਂਜੀ, ਹੁਣ ਤੁਹਾਨੂੰ ਅਗਲੇ ਹਫਤੇ ਜਦੋਂ ਛੁੱਟੀ ਪਏਗੀ ਨਾ, ਤੇ ਫਿਰ ਮੈਂ ਆਪਣੀ ਮੰਮੀ ਕੋਲ ਵੀ ਜਾਣਾ ਆ।
ਹੂੰ ਚੱਲ ਠੀਕ ਆ।
ਆ ਲਓ ਪਾਣੀ ਪੀਓ। ਚੱਲ ਕੋਈ ਨਹੀਂ, ਮੈਂ ਹੋਰ ਲਿਆ ਦਿੰਨੀ ਆ।
ਕਿੰਨੇ ਮੇਰੀ ਗੱਲ ਸੁਣ, ਤੈਨੂੰ ਦੇਦਾ ਨਹੀਂ ਆ, ਅੰਨੀ ਆ? ਕਿਤੇ ਆ ਕੇ ਕਿੱਦਾਂ ਬਈਦਾ ਖਲੋਈਦਾ ਤੈਨੂੰ ਮਾਸਾ ਪਤਾ ਨਹੀਂ ਲੱਗਦਾ? ਹਾਂ, ਮੰਮੀ ਦਾ ਕੰਮ ਵਧਾ ਕੇ ਰੱਖਤਾ ਵਾ, ਕਿੱਦਾਂ ਵਿਚਾਰੀ ਹੁਣ ਸਫਾਈਆਂ ਕਰੂਗੀ?
ਮੈਂ ਕਿਹੜਾ ਜਾਣ ਕੇ ਡੋਲਿਆ ਵਾ, ਹੱਥ ਵੱਜ ਗਿਆ ਤੇ ਡੁੱਲ ਗਿਆ ਆ।
ਯਾਰ ਜਾਣ ਕੇ ਨਹੀਂ ਗੱਲ ਹੁੰਦੀ, ਮੰਮੀ ਨੇ ਇਹੋ ਕਹਿਣਾ ਵੀ ਉਹਨੂੰ ਇੰਨੀ ਕੀ ਅਕਲ ਆ।
ਮੈਂ ਸਾਫ਼ ਕਰ ਦਿੰਨੀ ਆ, ਕੋਈ ਗੱਲ ਨਹੀਂ।
ਤੂੰ ਵੀ ਯਾਰ ਜਲੂਸ ਦਾ ਘਰ ਹੀ ਆ, ਜਲੂਸ ਹੀ ਕਢਾਉਂਦੀ ਆ। ਆਲਾ ਪੀਲਾ ਵੀ ਪਾਣੀ ਪੀ ਲਾ ਹੁਣ, ਮੈਂ ਨਹੀਂ ਪੀਣਾ।
ਪੀ ਲਓ ਤੁਸੀਂ, ਮੈਂ ਸਾਫ਼ ਕਰ ਦਿੰਨੀ ਆ।
ਮੈਂ ਨਹੀਂ ਪੀਣਾ, ਫੜ ਲੈ ਪੀਲਾ ਕਰ ਲਈ ਬਸ ਸਾਫ। ਇੰਨਾ ਚਿਰ ਹੋ ਗਿਆ ਤੈਨੂੰ ਅਕਲ ਆਉਣੀ ਨਹੀਂ ਆ।
ਚੱਲ ਕੋਈ ਗੱਲ ਨਹੀਂ ਲਾਡੀ, ਕਿਉਂ ਗੁੱਸੇ ਹੋਣ ਡਿਆ ਉਹਨੂੰ? ਕੋਈ ਨਹੀਂ, ਪਾਣੀ ਆ, ਮੈਂ ਕਰਦੀ ਆ ਸਾਫ਼, ਲੈ ਪੀ ਲਾ।
ਨਹੀਂ ਮੰਮੀ, ਮੈਂ ਕਰ ਦਿੰਨੀ ਸਾਫ਼।
ਨਹੀਂ ਨਹੀਂ, ਕੋਈ ਨਹੀਂ, ਬਹਿ ਤੂੰ ਕਿਰਨ, ਮੈਂ ਕਰ ਲੈਨੀ ਆ। ਪੀਓ ਤੁਸੀਂ ਪਾਣੀ। ਹੋਰ ਲਾਡੀ, ਸ਼ਹਿਰ ਦਾ ਮਾਹੌਲ ਕਿਦਾਂ ਦਾ?
ਮਾਹੌਲ ਮੰਮੀ ਠੀਕ ਆ, ਸਵੇਰੇ ਕੰਮ ਤੇ ਜਾਈਦਾ ਵਾ, ਸ਼ਾਮੀ ਆ ਜਾਈਦਾ ਵਾ, ਤੇ ਬਾਕੀ ਰੋਟੀ ਪਾਣੀ ਤੇ ਕਿੰਨਾ ਵਧੀਆ ਕਰੀ ਜਾਂਦੀ ਆ।
ਆਹੋ ਚੱਲ ਇਹ ਤੇ ਵਧੀਆ ਗੱਲ ਆ। ਹੋਰ ਦਿਲ ਦੁਲ ਲੱਗਾ ਆ?
ਆਹੋ ਦਿਲ ਤੇ ਲੱਗ ਗਿਆ ਮੰਮੀ। ਬਾਕੀ ਇਹ ਆ ਵੀ ਮਤਲਬ ਵੀ ਰੈਂਟ ਤੇ ਰਹਿਣ ਡੇ ਆ, ਪਰ ਘਰ ਵਰਗੀ ਮੋਜ ਸੋਈ ਆ ਜੋ।
ਲਾਡੀ ਕੀ ਕਰਨਾ ਫਿਰ, ਨੌਕਰੀ ਕੀ ਤੇ ਕਹਿੰਦੇ ਹੁੰਦੇ ਨਖਰਾ ਕੀ, ਹਨਾ?
ਆ ਲਓ ਮੰਮੀ, ਚਾਹ ਪੀਓ।
ਕਿਰਨ ਤੂੰ ਵੀ ਲੈ ਆਉਣੀ ਸੀ ਆਪਣੇ ਵਾਸਤੇ।
ਨਹੀਂ ਨਹੀਂ, ਮੈਂ ਕਿਚਨ 'ਚ ਥੋੜਾ ਜਿਹਾ ਕੰਮ ਕਰ ਲਾਂ, ਤੁਸੀਂ ਪੀਓ।
ਲਾਡੀ, ਨਾਲੇ ਮੇਰੀ ਗੱਲ ਸੁਣ, ਤੂੰ ਕਿਰਨ ਨਾਲ ਕਿੱਦਾਂ ਬੋਲਣ ਡਿਆ ਸੀ? ਇੰਨੀ ਉੱਚੀ ਆਵਾਜ਼ 'ਚ ਨਹੀਂ ਬੋਲੀਦਾ ਹੋਈਦਾ। ਉੱਥੇ ਤੇ ਨਹੀਂ ਕਿਤੇ ਤੂੰ ਲੜਦਾ ਲੁੜਦਾ?
ਉਹ ਨਹੀਂ ਮੰਮੀ, ਉਹ ਤਰ੍ਹਾਂ ਨਹੀਂ ਮੈਂ ਲੜਦਾ। ਉਹ ਜਦੋਂ ਗਲਤੀਆਂ ਕਰਦੀ ਹੈ ਨਾ, ਫਿਰ ਮੰਮੀ ਅੱਕ ਕੇ ਮੈਨੂੰ ਬੋਲਣਾ ਪੈਂਦਾ ਈ ਉਹ।
ਲਾਡੀ, ਇਦਾਂ ਨਹੀਂ ਬੋਲੀਦਾ ਹੋਈਦਾ। ਕਈ ਗੱਲਾਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਪਿਆਰ ਨਾਲ ਵੀ ਸਮਝਾਈਆਂ ਜਾ ਸਕਦੀਆਂ ਆ।
ਆਹੋ ਉਹ ਤੇ ਗੱਲ ਹੈ ਵਾ, ਵੀ ਸਮਝਾਉਂਦਾ ਤੈਨੂੰ ਪਿਆਰ ਨਾਲ ਹੀ ਆ, ਜਦੋਂ ਜ਼ਿਆਦਾ ਕਰ ਦਿੰਦੀ ਆ ਫਿਰ ਮੈਨੂੰ ਗੁੱਸਾ ਚੜਦਾ ਈ ਉਹ।
ਗਲਤੀਆਂ ਤੇ ਸਾਰਿਆਂ ਕੋਲ ਹੋ ਹੀ ਜਾਂਦੀਆਂ ਆ, ਹਰ ਬੰਦਾ ਕੋਈ ਹਰ ਕੰਮ 'ਚ ਪਰਫੈਕਟ ਨਹੀਂ ਹੁੰਦਾ।
ਆਹੋ ਇਹ ਤੇ ਗੱਲ ਹੈ। ਚਲੋ ਪੀਓ ਮੰਮੀ ਚਾਹ ਤੁਸੀਂ ਵੀ।
ਪਰ ਮੈਨੂੰ ਨਾ ਅੱਜ ਤੂੰ ਇੰਨਾ ਉੱਚੀ ਬੋਲਿਆ ਨਾ, ਮੈਨੂੰ ਚੰਗਾ ਨਹੀਂ ਲੱਗਾ। ਮੈਨੂੰ ਤੇ ਇਹ ਡਰ ਕਿ ਤੁਸੀਂ ਕਿਤੇ ਉੱਥੇ ਤੇ ਨਹੀਂ ਲੜਦੇ ਲੁੜਦੇ।
ਉਹ ਨਹੀਂ, ਚਲੋ ਮੰਮੀ ਪੀਓ ਚਾਹ, ਗਾਂਹ ਤੋਂ ਨਹੀਂ ਲੜਦਾ। ਚੰਗਾ ਮੰਮੀ ਫਿਰ ਚਲਦੇ ਆਂ ਅਸੀਂ।
ਲਾਡੀ, ਅੱਜ ਦਾ ਦਿਨ ਤੇ ਰੁਕੋ।
ਮੰਮੀ ਦੱਸ ਕੀ ਗੱਲ ਆ, ਦਫ਼ਤਰੋਂ ਫੋਨ ਆਉਣ ਡਿਆ ਵਾ, ਉੱਥੇ ਫਾਈਲਾਂ ਬੜੀਆਂ ਜ਼ਰੂਰੀ ਆ ਤੇ ਉਹ ਮੇਰੇ ਕੋਲ ਪਈਆਂ ਵਾ, ਤੇ ਮੈਂ ਚੱਲ ਜਾ ਕੇ ਫੜਾਵਾਂ, ਜਾਣਾ ਪੈਣਾ ਵਾ।
ਉਹ ਤੇ ਗੱਲ ਤੁਹਾਡੀ ਠੀਕ ਆ। ਆ ਵੇਖ ਕਿੰਨਾ ਮੌਸਮ ਖਰਾਬ ਹੋਇਆ, ਤੇ ਮੈਂ ਕਹਿੰਦੀ ਸੀ ਰੁਕ ਜਾਂਦੇ।
ਮੰਮੀ ਰੁਕ ਤੇ ਅਸੀਂ ਜਾਣਾ ਸੀ, ਪਰ ਇਹਨਾਂ ਨੂੰ ਐਮਰਜੈਂਸੀ ਫੋਨ ਆ ਗਿਆ, ਨਹੀਂ ਤੇ ਅਸੀਂ ਸੋਚ ਕੇ ਆਏ ਹਾਂ ਅਸੀਂ ਰਾਤ ਰਵਾਂਗੇ। ਕੋਈ ਗੱਲ ਨਹੀਂ, ਅਸੀਂ ਅਗਲੀ ਵਾਰੀ ਆਵਾਂਗੇ ਤੇ ਦੋ ਚਾਰ ਦਿਨ ਰਹਿ ਕੇ ਜਾਵਾਂਗੇ।
ਚੱਲ ਠੀਕ ਆ ਫਿਰ, ਚੱਲ ਜਾਓ ਟਾਈਮ ਨਾਲ ਹੀ। ਹਾਂ,
ਚੰਗਾ ਮੰਮੀ ਫਿਰ।
ਠੀਕ ਆ ਮੰਮੀ।
ਚੰਗਾ ਚੰਗਾ। ਤੇ ਘਰ ਜਾ ਕੇ ਨਾ ਕੋਈ ਲੜਾਈ ਝਗੜਾ ਨਹੀਂ ਕਰਨਾ, ਪਿਆਰ ਨਾਲ ਰਿਹਾ ਕਰੋ ਦੋਵੇਂ ਜਾਣੇ।
ਠੀਕ ਮੰਮੀ।
ਉਹ ਕਿਰਨ, ਟਿਫਨ ਕਰਤਾ ਪੈਕ?
ਓਹੋ, ਮੇਰਾ ਨਾ ਸਿਰ ਬਹੁਤ ਦੁਖਣ ਡਿਆ ਵਾ ਤੇ ਮੈਂ ਰੋਟੀ ਨਹੀਂ ਜੇ ਲਾਈ ਤੁਹਾਡੇ ਲਈ।
ਕਿਰਨ, ਮੇਰੀ ਗੱਲ ਸੁਣ, ਤੈਨੂੰ ਯਾਰ ਪਤਾ ਵਾ ਮੈਂ ਬਾਹਰ ਦੀ ਚੀਜ਼ ਨਹੀਂ ਖਾਂਦਾ। ਤੈਨੂੰ ਪਤਾ ਮੇਰੇ ਪੇਟ 'ਚ ਅੱਗੇ ਇਨਫੈਕਸ਼ਨ ਆ, ਤੇ ਮੈਨੂੰ ਇਹੀ ਆ ਵੀ ਚੱਲ ਘਰ ਦੀ ਰੋਟੀ ਖਾ ਲਾਂਗਾ।
ਘਰ ਦੀ ਰੋਟੀ ਹੁਣ ਮੈਂ ਬਣਾ ਤੇ ਦਿੰਨੀ ਆ ਰੋਜ਼, ਅੱਜ ਮੇਰੇ ਸਿਰ 'ਚ ਦਰਦ ਹੋਣ ਡਈ ਸੀ। ਮੈਂ ਤਾਂ ਤੁਹਾਨੂੰ ਸਗੋਂ ਕਹਿਣਾ ਸੀ ਰਾਤ ਵਾਸਤੇ ਵੀ ਲੈ ਆਇਓ।
ਰੋਟੀ ਤੇ ਮੈਂ ਬਾਹਰੋਂ ਖਾ ਲਾਂਗਾ, ਤੇ ਜੇ ਬਾਹਰੋਂ ਖਾਧੀ ਤੈਨੂੰ ਲਿਆਉਂਦਾ ਮੈਨੂੰ ਕੀ ਫਾਇਦਾ ਵਾ? ਮੇਰੀ ਧਿਆਨ ਨਾਲ ਗੱਲ ਸੁਣ ਲੈ, ਮੈਂ ਬਾਹਰੋਂ ਰੋਟੀ ਨਹੀਂ ਖਾਣੀ। ਦੋ ਫੁਲਕੇ ਏਦਾਂ ਕਰ ਲਾ ਦੇ ਮੈਨੂੰ।
ਇਹ ਕਿੱਦਾਂ ਦੀ ਗੱਲ ਹੋਈ? ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ। ਮੇਰੇ ਸਿਰ 'ਚ ਜ਼ਿਆਦਾ ਦਰਦ ਹੋ ਰਹੀ ਆ। ਜੇ ਇੱਕ ਦਿਨ ਬਾਹਰੋਂ ਖਾ ਲੋਗੇ ਤਾਂ ਕੀ ਹੋ ਜਾਊਗਾ?
ਤੂੰ ਨਾ ਕੰਮ ਤੋਂ ਬਚਣ ਦੀ ਮਾਰੀ ਇੱਥੇ ਆਈ ਆ। ਘਰ ਵੀ ਤੂੰ ਰਹਿ ਸਕਦੀ ਸੀਗੀ, ਮੰਮੀ ਨਾਲ ਵੀ ਕੰਮ ਕਰਾ ਸਕਦੀ ਸੀ। ਤੂੰ ਮੇਰੇ ਨਾਲ ਆ ਗਈ ਵੀ ਚੱਲ ਠੀਕ ਆ, ਉਹਨੂੰ ਕੰਮ ਤੇ ਭੇਜ ਦਿਆ ਕਰੂੰਗੀ, ਆ ਮੈਂ ਸਾਰੀ ਦਿਹਾੜੀ ਵਿਹਲੀ ਰਹੂੰਗੀ ਤੇ ਆਪੇ ਰੋਟੀ ਰਾਟੀ ਬਾਹਰੋਂ ਖਾ ਲੂਗਾ। ਦਾ ਕੀ ਗੱਲ ਆ, ਤੇਰੇ ਇਹ ਕੰਮ ਨਹੀਂ ਚੱਲਣੇ। ਪਕਾਉਣੀ ਆ ਕਿ ਨਹੀਂ ਪਕਾਉਣੀ, ਮੈਨੂੰ ਇਹ ਦੱਸ।
ਮੇਰੀ ਗੱਲ ਸੁਣੋ, ਇਹ ਕਿੱਦਾਂ ਦੀ ਗੱਲ ਹੋਈ? ਜੇ ਇੱਕ ਦਿਨ ਖਾ ਹੀ ਲੋਗੇ ਤਾਂ ਕੀ ਹੋ ਜਾਊਗਾ? ਉਦੋਂ ਵੀ ਤੁਸੀਂ ਮੈਨੂੰ ਮੰਮੀ ਸਾਹਮਣੇ ਕਿੰਨੀ ਬੇਇੱਜ਼ਤੀ ਕੀਤੀ ਆ, ਤੇ ਅੱਜ ਵੀ ਫੇਰ ਤੁਸੀਂ ਇਦਾਂ ਬੋਲਣ ਡਏ ਹੋ। ਇਹ ਕੋਈ ਗੱਲ ਥੋੜੀ ਹੁੰਦੀ ਆ? ਜੇ ਮੇਰੇ ਸਿਰ 'ਚ ਦਰਦ ਆ, ਮੈਂ ਤਾਂ ਹੀ ਬੈਠੀ ਆ।
ਮੈਂ ਹੁਣ ਭੁੱਖਾ ਭਾਣਾ ਕੰਮ ਤੇ ਜਾਊਂਗਾ, ਉੱਥੇ ਮੇਰੇ ਕੋਲ ਕੰਮ ਹੋਣਾ ਵਾ? ਨਾਲੇ ਤੂੰ ਤੋਂ ਕਹਿਣ ਡਈ ਵੀ ਬਾਹਰ ਦੀ ਰੋਟੀ ਖਾ, ਬਾਹਰ ਦੀ ਰੋਟੀ ਮੈਂ ਖਾਣਾ ਅੱਗੇ, ਤੈਨੂੰ ਪਤਾ ਹੀ ਹੈ ਸਾਰੀ ਗੱਲ ਦਾ। ਹੁਣ ਇਹ ਦੱਸ ਵੀ ਪਕਾਉਣੀ ਕਿ ਨਹੀਂ ਪਕਾਉਣੀ?
ਪਹਿਲਾਂ ਤਾਂ ਮੈਂ ਲਾ ਵੀ ਦਿੰਦੀ, ਹੁਣ ਨਹੀਂ ਜੇ ਮੈਂ ਤੁਹਾਡੀ ਰੋਟੀ ਲਾਣੀ। ਜਾਓ, ਖਾਣਾ ਤੇ ਖਾ ਲਓ ਬਾਹਰੋਂ। ਉਦੋਂ ਵੀ ਤੁਸੀਂ ਮੰਮੀ ਸਾਹਮਣੇ ਕਿੰਨਾ ਬੋਲੇ ਸੀ, ਮੈਂ ਤੁਹਾਨੂੰ ਕੁਛ ਨਹੀਂ ਕਿਹਾ।
ਹੁਣ ਤੂੰ ਰੋਟੀ ਨਹੀਂ ਨਾ ਲਾ ਕੇ ਦੇਣੀ ਤੇ ਮੈਨੂੰ ਤੇਰਾ ਕੀ ਸੁੱਖ ਆ? ਜਾ ਚੱਲ ਜਾ ਫਿਰ, ਮੈਂ ਨਹੀਂ ਤੈਨੂੰ ਰੱਖਣਾ। ਅਕਲ ਹੀ ਆ ਨਹੀਂ ਤੈਨੂੰ ਮਾਸਾ ਵੀ। ਜਾ ਚੱਲ ਜਾ, ਜਾ ਭੱਜ ਜਾ ਆਪਣੇ ਘਰ।
ਮੈਂ ਕਿਉਂ ਜਾਵਾਂ ਭੱਜ ਕੇ? ਕਿਉਂ ਜਾਵਾਂ ਮੈਂ, ਦੱਸੋ ਨਾ।
ਨਹੀਂ, ਤੂੰ ਇੱਥੇ ਰੋਟੀ ਨਹੀਂ ਮੈਨੂੰ ਲਾ ਕੇ ਦੇਣੀ, ਮੈਨੂੰ ਤੇਰਾ ਕੀ ਸੁੱਖ ਆ, ਦੱਸ ਪਹਿਲਾਂ।
ਮੂੰਹ ਬੰਦ ਕਰ ਲਓ ਆਪਣਾ, ਏਦਾਂ ਦੀ ਆਵਾਜ਼ ਨਾ ਮੈਨੂੰ ਪਸੰਦ ਨਹੀਂ ਹੈਗੀ।
ਮੇਰੇ ਸਾਹਮਣੇ ਨਾ ਉਂਗਲ ਥਾਂ ਕਰਕੇ ਗੱਲ ਕਰ, ਨਹੀਂ ਤੇ ਮੈਂ ਫੜ ਕੇ ਤੋੜ ਦੇਣੀ ਓ। ਤੇਰੀ ਮਾਂ ਨੇ ਤੈਨੂੰ ਅਕਲ ਨਹੀਂ ਸਿਖਾਈ ਬੰਦੇ ਨਾਲ ਗੱਲ ਕਿੱਦਾਂ ਕਰੀਦੀ ਆ?
ਬੰਦਾ ਵੀ ਚੱਜ ਦਾ ਹੋਣਾ ਚਾਹੀਦਾ ਵਾ। ਕਿੱਦਾਂ ਤੁਸੀਂ ਬੋਲਣ ਡੇ ਜੇ ਮੇਰੇ ਨਾਲ? ਨਾਲੇ ਮਾਂ ਪਿਓ ਤੱਕ ਜਾਣ ਦੀ ਕੀ ਲੋੜ ਆ? ਉਦੋਂ ਵੀ ਤੁਸੀਂ ਮੇਰੀ ਕਿੰਨੀ ਬੇਇੱਜ਼ਤੀ ਕੀਤੀ। ਮੈਂ ਰੋਜ਼ ਨੋਟ ਕਰਦੀ ਤੁਸੀਂ ਮੇਰੀ ਬੇਇੱਜ਼ਤੀ ਕਰਦੇ ਹੋ। ਮੈਂ ਕਦੀ ਨਹੀਂ ਤੁਹਾਨੂੰ ਕੁਛ ਕਹਿੰਦੀ, ਅੱਜ ਮੈਂ ਅੱਕ ਕੇ ਬੋਲੀ ਆ।
ਮੇਰੀ ਗੱਲ ਸੁਣ, ਜੇ ਮੈਨੂੰ ਨਹੀਂ ਅਕਲ ਹੈਗੀ ਨਾ, ਇੱਥੇ ਰਹਿਣ ਕੋ ਡਈ ਆ। ਚੱਲ ਜਾ ਮੇਰੇ ਘਰੋਂ, ਗੈਟ ਆਊਟ ਹੋ ਜਾ, ਚੱਲ ਜਾ ਇੱਥੋਂ, ਜਲਦੀ ਕਰ, ਚੱਲ ਜਾ, ਚੱਲ ਜਾ, ਚੱਲ ਭੱਜ ਜਾ, ਜਾ ਚੱਲ ਭੱਜ ਜਾ।
ਰਹਿਣਾ ਮੈਂ ਵੀ ਨਹੀਂ ਹੈਗਾ। ਚੱਲੀ ਮੈਂ ਆਪਣੀ ਮੰਮੀ ਨੂੰ ਫੋਨ ਕਰਨ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਦੁਖੀ ਕੀਤਾ ਜਨਾਨੀ ਨੇ ਯਾਰ, ਰੋਟੀ ਮੰਗੀ ਹੈ ਤੇ ਰੌਲਾ ਪਾਉਣਾ ਸ਼ੁਰੂ ਕਰਤਾ ਵਾ। ਆ ਲੈਂਦੇ, ਉਹਨਾਂ ਨੇ ਵੀ ਕਰ ਲਾਂਗਾ ਗੱਲ, ਵੇਖਦੇ ਕੀ ਕਰ ਲੈਣਗੇ ਮੈਨੂੰ। ਡਰਾਵੇ ਮਾਂ ਪਿਓ ਦੇ ਆਉਂ ਪੈਣ ਡੇ ਵੀ ਜਿੱਦਾਂ ਅਗਲੇ ਬਦਮਾਸ਼ ਹੁੰਦੇ ਆ।
ਮੰਮੀ, ਆਹ ਦੇਖ ਲਓ, ਇਹਨਾਂ ਨੇ ਫੇਰ ਡਰਾਮੇ ਕਰਨੇ ਸ਼ੁਰੂ ਕਰਤੇ ਆ। ਉਦੋਂ ਵੀ ਮੰਮੀ ਸਾਹਮਣੇ ਮੇਰੀ ਬੇਇੱਜ਼ਤੀ ਕੀਤੀ ਆ। ਮੰਮੀ, ਮੇਰੀ ਗੱਲ ਸੁਣੋ, ਬਹੁਤ ਉੱਚੀ ਉੱਚੀ ਬੋਲਦਾ ਵਾ, ਨਾਲੇ ਮਾਰਨ ਨੂੰ ਵੀ ਪੈਂਦਾ, ਹੱਥੀ ਵੀ ਪੈਂਦਾ ਜੇ। ਮੈਨੂੰ ਨਹੀਂ ਪਤਾ, ਤੁਸੀਂ ਆਓ, ਮੈਨੂੰ ਲੈ ਜਾਓ ਆਣ ਕੇ। ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦੀਆਂ ਇਹੋ ਜਿਹੀਆਂ ਗੱਲਾਂ। ਠੀਕ ਆ ਮੰਮੀ।
ਖੋਲ ਬੂਆ।
ਮੈਂ ਨਹੀਂ ਖੋਲਣਾ।
ਮੇਰੀ ਗੱਲ ਸੁਣ ਲੈ, ਮੈਂ ਬੂਆ ਤੋੜ ਦੇਣਾ ਹੀ ਹਾਂ।
ਤੋੜ ਦੋ, ਕੋਈ ਗੱਲ ਨਹੀਂ, ਤਮਾਸ਼ੇ ਲਾਉਣ ਦੀ ਲੋੜ ਨਹੀਂ ਹੈਗੀ, ਠੀਕ ਆ ਨਾ?
ਖੋਲਣਾ ਕਿ ਨਹੀਂ ਖੋਲਣਾ ਇਹ ਦੱਸ।
ਆ ਰਹੀ ਹੈ ਮੇਰੀ ਮੰਮੀ, ਚੱਲ ਜਾਣਾ ਮੈਂ ਉਹਨਾਂ ਦੇ ਨਾਲ, ਤਮਾਸ਼ਾ ਲਾਉਣ ਦੀ ਲੋੜ ਨਹੀਂ ਹੈਗੀ।
ਕੁੰਡਾ ਕਾਹਲੀ ਬੰਦ ਕੀਤਾ ਈ ਓ? ਪਤਾ ਨਹੀਂ ਹੁਣ ਅੰਦਰ ਡੱਕ ਛੜਿਆ ਇਹਨੇ ਮੈਨੂੰ। ਕਿਰਨ, ਕਿਰਨ, ਮੈਂ ਕੰਮ ਤੇ ਵੀ ਜਾਣਾ ਹੀ ਹਾਂ, ਇਹਨੇ ਨਵਾਂ ਕਵੱਤ ਪਾਇਆ ਨਾ। ਘੰਟਾ ਹੋ ਗਿਆ ਵਾ ਤੇ ਬੂਆ ਖੋਲਣ ਨਹੀਂ ਡਈ। ਜੇ ਮੈਂ ਬੂਆ ਬੰਨਤਾ ਨਾ ਤੇ ਫਿਰ ਇਹਨੇ ਰੋਣਾ ਬਾਚੋਂ। ਕਿਰਨ, ਬੂਆ ਖੋਲ। ਕਿਰਨ, ਮੇਰੀ ਗੱਲ ਸੁਣ ਲੈ, ਬੂਆ ਖੋਲ ਦੇ, ਨਹੀਂ ਤੇ ਮੈਂ ਬੂਆ ਭੰਨ ਦੇਣਾ ਹੀ ਹਾਂ। ਕਿਰਨ ਖੋਲ। ਕਿਰਨ, ਤੈਨੂੰ ਸੁਣ ਨਹੀਂ ਡਿਆ ਮੈਂ ਕਹਿਣਾ ਵਾ? ਘੰਟਾ ਹੋ ਗਿਆ ਬੂਆ ਖੋਲਣ ਨਹੀਂ ਡਈ। ਕਿਰਨ ਖੋਲ ਦੇ ਬੂਆ। ਕਿਰਨ।
ਕਿਰਨ, ਕੀ ਗੱਲ ਹੋਈ ਆ? ਉੱਠ। ਕਿੱਥੇ ਆ ਲਾਡੀ? ਲਾਡੀ ਕਿੱਥੇ ਆ?
ਅੰਦਰ ਆ ਮੰਮੀ।
ਲਾ ਬੂਹਾ ਢੋ ਦੇ, ਲੋਕੇ ਤਮਾਸ਼ਾ ਵੇਖਣਗੇ। ਲਾਡੀ, ਦੱਸ ਕੀ ਗੱਲ ਹੋਈ ਆ?
ਮੰਮੀ ਕੁੱਖ ਨਹੀਂ, ਕੰਮ ਕੁਮ ਨਹੀਂ ਕਰਦੀ। ਮੈਂ ਕੰਮ ਤੇ ਜਾਣਾ ਸੀ, ਇਹਨੂੰ ਕਿਹਾ ਵੀ ਰੋਟੀ ਪਾ ਕੇ ਦੇ।
ਨਹੀਂ, ਤੇਰੇ ਨਾਲ ਇਹ ਕੰਮ ਨੂੰ ਵਿਆਹੀ ਆ ਵੀ ਤੂੰ ਮਾਰੀ ਜਾਵੇਂ ਜੋ ਮਰਜ਼ੀ ਚੁੱਕ ਚੁੱਕ ਇਹਦੇ। ਉਹ ਕਹਿੰਦੀ ਮੇਰਾ ਸਿਰ ਪਾੜ ਦੇਣ ਲੱਗਾ ਸੀਗਾ। ਸਿਰ ਚ ਕੋ ਮਾਰ ਦੋ, ਮਰ ਜਾਂਦੀ ਤੇ ਫੇਰ।
ਮੰਮੀ ਨੂੰ
ਤੂੰ ਚੰਗਾ ਵਾ, ਐਡੀ ਦੂਰ ਲਿਆ ਕੇ ਤੂੰ ਬੈਠਾ ਵਾ।
ਮੰਮੀ ਨੂੰ ਮੈਂ ਰੋਟੀ ਪਕਾਉਣ ਵੱਲੋਂ ਕਿਹਾ ਸੀਗਾ ਵੀ ਰੋਟੀ ਪਕਾ ਦੇ, ਮੈਂ ਕੰਮ ਤੇ ਜਾਣਾ ਵਾ। ਕਹਿੰਦੀ ਬਾਹਰੋਂ ਖਾ ਲਾ। ਮੰਮੀ ਮੈਨੂੰ ਇਹਦਾ ਕੀ ਸੁੱਖ ਆ ਜੇ ਰੋਟੀ ਮੈਂ ਬਾਹਰੋਂ ਖਾਣੀ ਆ ਤੇ?
ਤੇ ਰੋਟੀ ਤੈਨੂੰ ਪਕਾ ਕੇ ਦਿੰਦੀ ਹੋਊ ਕਿਸੇ ਦਿਨ। ਚਲੋ ਨਹੀਂ ਬੰਦਾ ਠੀਕ ਹੁੰਦਾ, ਨਾ ਪਕਾ ਕੇ ਦਿੱਤੀ ਹੋਊਗੀ, ਤੇ ਇਹ ਥੋੜੀ ਮਰਨ ਮਰਾਉਣ ਤੱਕ ਚੱਲ ਜਾਣਾ ਤੂੰ। ਬੜੀ ਸੋਹਣੀ ਅਕਲ ਵਾ ਤੇਰੀ। ਮੈਂ ਲੈ ਚੱਲੀ ਆਪਣੀ ਕੁੜੀ ਤੇ ਤੂੰ ਬੈਠਾ ਰਹਿ ਚੰਗਾ। ਇਹ ਕੰਮ ਨੂੰ ਨਹੀਂ ਵਿਆਹੀ ਤੇਰੇ ਨਾਲ ਵੀ ਤੂੰ ਛਿੱਤਰ ਖੋਚੇ ਇੱਥੇ ਮਾਰਦਾ ਰਵੇਂ।
ਲੈ ਜਾਓ ਫਿਰ, ਮੈਂ ਵੀ ਨਹੀਂ ਰੱਖਣੀ।
ਆਹੋ, ਨਾ ਰੱਖ ਤੂੰ, ਮੈਂ ਲੈ ਚੱਲੀ ਆ।
ਆਓ ਜੀ, ਆਖੇ ਨਹੀਂ ਲੱਗਣੇ ਤੇ ਫਿਰ ਮੈਨੂੰ ਕੀ ਫਾਇਦਾ ਇਹਦਾ?
ਮੰਮੀ ਵੇਖ ਲਿਆ ਜੇ, ਇਹਦੀ ਮੈਨੂੰ ਰੱਖਣ ਵਾਲੀ ਨੀਤ ਨਹੀਂ ਹੈਗੀ। ਇੱਕ ਵਾਰ ਨਹੀਂ ਇਸ ਬੰਦੇ ਨੇ ਮੈਨੂੰ ਰੋਕਿਆ।
ਚੱਲ ਨਹੀਂ ਰੋਕਿਆ ਤੇ ਚੱਲ ਆ ਚੱਲੀਏ, ਰਹਿਣ ਦੇ ਇਹਨੂੰ ਬੈਠਾ ਕੱਲਾ।
ਜਿੰਨਾ ਚਿਰ ਕਿਰਨ ਇੱਥੇ ਸੀਗੀ ਕਿੰਨਾ ਖੁਸ਼ ਆ, ਹੁਣ ਤੇ ਮੈਨੂੰ ਘਰ ਹੀ ਵੱਢ ਖਾਣ ਨੂੰ ਪੈਣ ਡਿਆ ਵਾ। ਚੱਲ ਹੱਸਦੇ ਹਾਂ, ਖੇਡਦੇ ਹਾਂ, ਲੜਦੇ ਹਾਂ, ਇਕੱਠੇ ਤੇ ਰਹਿੰਦੇ ਹਾਂ ਨਾ। ਪਰ ਪਤਾ ਨਹੀਂ ਕਿਉਂ ਮੈਨੂੰ ਇਦਾਂ ਲੱਗਣ ਡਿਆ ਵਾ ਅੱਜ ਮੈਂ ਆਪਣੇ ਆਪ ਨੂੰ ਇਕੱਲਾ ਜਿਹਾ ਮਹਿਸੂਸ ਕਰਨ ਡਿਆ ਵਾਂ।
ਕੀ ਕਰਾਂ ਮੈਂ? ਐਵੇਂ ਹੱਥ ਚੁੱਕਿਆ ਉਹਦੇ ਤੇ, ਹੁਣ ਕਿੰਨਾ ਇਕੱਲਾ ਮਹਿਸੂਸ ਕਰਨ ਡਿਆ ਵਾਂ। ਲਾਡੀ, ਇੱਦਾਂ ਕਰ, ਤੂੰ ਆਪਣੀ ਮੰਮੀ ਕੋਲ ਚੱਲ ਜਾ, ਉੱਥੇ ਕੋਈ ਮਾੜਾ ਚੰਗਾ ਕੰਮ ਵੇਖ ਲਾਂਗਾ। ਸਿਆਣਿਆਂ ਨੇ ਵੀ ਸੱਚ ਹੀ ਕਿਹਾ ਵਾ ਵੀ ਜਨਾਨੀ ਬਿਨਾਂ ਘਰ ਘਰ ਨਹੀਂ ਹੁੰਦਾ। ਐਵੇਂ ਹੀ ਉਹਦੇ ਤੇ ਹੱਥ ਚੁੱਕਦਾ ਰਿਹਾ ਵਾਂ, ਹੁਣ ਪਛਤਾਉਣ ਹੀ ਮੈਂ ਹੀ ਡਿਆ ਵਾਂ।
ਲਾਡੀ, ਲਾਡੀ ਤੂੰ ਕੀ ਹੋਇਆ ਲਾਡੀ?
ਮੰਮੀ,
ਰੋਣ ਕਿਉਂ ਡਿਆ ਆ? ਹਾਏ, ਰੋਣ ਕਿਉਂ ਡਿਆ? ਗੱਲ ਤੇ ਦੱਸ ਲਾਡੀ, ਗੱਲ ਦੱਸ, ਗੱਲ ਕੀ ਹੋਈ ਆ? ਹਾਏ, ਰੋਈ ਕਿਉਂ ਜਾਣਾ? ਬਹਿ ਇੱਥੇ। ਰੋਣ ਕਿਉਂ ਡਿਆ ਆ? ਕੀ ਹੋਇਆ? ਨਾਲੇ ਕਿਰਨ ਕਿੱਥੇ ਆ? ਤੂੰ ਕੱਲਾ ਕਿਉਂ ਆਇਆ?
ਮੰਮੀ ਦੋ ਹਫ਼ਤੇ ਹੋ ਗਏ ਆ, ਮੈਨੂੰ ਛੱਡ ਕੇ ਚਲ ਗਈ ਆ।
ਤੇ ਦੱਸ, ਤੈਨੂੰ ਛੱਡ ਕੇ ਚਲ ਗਈ ਆ, ਤੂੰ ਮੇਰੇ ਨਾਲ ਕਿਉਂ ਨਹੀਂ ਗੱਲ ਕੀਤੀ? ਇੰਨਾ ਕੁਛ ਹੋ ਗਿਆ ਤੇ ਮਾਂ ਨੂੰ ਪਤਾ ਹੀ ਨਹੀਂ। ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਦੱਸਣਾ? ਤੂੰ ਮੈਨੂੰ ਦੱਸਦਾ।
ਮੰਮੀ, ਮੈਂ ਤੁਹਾਡੇ ਤੋਂ ਡਰਦੇ ਮੈਂ ਤੁਹਾਨੂੰ ਵੀ ਨਹੀਂ ਦੱਸਿਆ।
ਮੈਂ ਤੈਨੂੰ ਉਦੋਂ ਕੀ ਸਮਝਾ ਕੇ ਲਾਡੀ ਘੱਲਿਆ ਸੀ ਵੀ ਲੜਿਓ ਨਾ, ਪਿਆਰ ਨਾਲ ਰਿਓ, ਸ਼ਹਿਰ 'ਚ ਰਹਿਣ ਡਿਓ ਤੁਸੀਂ।
ਮੰਮੀ, ਹੁਣ ਮੇਰਾ ਨਹੀਂ ਜੀ ਲੱਗਦਾ, ਮੈਂ ਕੀ ਕਰਾਂ?
ਗੱਲ ਕੀ ਹੋਈ ਸੀ? ਗੱਲ ਤੇ ਦੱਸ।
ਮੰਮੀ, ਹੋਣਾ ਕੀ ਆ ਮੰਮੀ, ਮੈਂ ਸਵੇਰੇ ਸਵੇਰੇ ਕਿਹਾ ਵੀ ਰੋਟੀ ਪਕਾ, ਮੈਂ ਕੰਮ ਤੇ ਜਾਣਾ ਵਾ, ਤੇ ਮੰਮੀ ਮੈਨੂੰ ਆਂਦੀ ਮੈਂ ਠੀਕ ਨਹੀਂ, ਬੁਖਾਰ ਚੜਿਆ ਵਾ।
ਇੰਨੀ ਤੇ
ਤੇ ਮੰਮੀ ਇਹੋ ਗੱਲ ਤੋਂ ਮੈਂ ਘਰ ਦੀ ਤੋੜ ਫੋੜ ਕਰਤੀ ਤੇ ਉਹਨੂੰ ਘਰੋਂ ਕੱਢਤਾ, ਤੇ ਮੰਮੀ ਉਹਦੀ ਮਾਤਾ ਆਣ ਕੇ ਨਾ ਤੇ ਲੈ ਗਈ ਉਹਨੂੰ।
ਅੱਛਾ,
ਆਹ ਗੱਲ ਹੋਈ ਮੰਮੀ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਮੰਮੀ, ਮੈਨੂੰ ਚੱਕਰ ਆਉਣ ਡੇ ਆ ਸਿਰ ਨੂੰ।
ਕੋਈ ਨਹੀਂ, ਆ ਲੰਮੇ ਪੈ ਜਾ ਇੱਥੇ, ਇੱਥੇ ਲੰਮੇ ਪੈ।
ਅੱਜ ਪਤਾ ਲੱਗਾ ਘਰਵਾਲੀ ਦੀ ਕਮੀ ਦਾ, ਜਦੋਂ ਕਾਲਰਾਂ ਤੇ ਜੰਮੀ ਮੈਲ ਧੋਂਦੇ ਧੋਂਦੇ ਤਾਂ ਮੇਰਾ ਪਸੀਨਾ ਸੁੱਟ ਜਾਂਦਾ। ਰੋਜ਼ ਰੋਟੀ ਤੇ ਟਿਫਨ ਜਦੋਂ ਤਿਆਰ ਕਰਕੇ ਜਾਂਦਾ ਤੇ ਲੇਟ ਹੋ ਜਾਂਦਾ, ਤੇ ਸ਼ਾਮ ਨੂੰ ਜਦੋਂ ਆਉਂਦਾ ਤੇ ਰੋਟੀ ਠੰਡੀ ਖਾਣੀ ਪੈਂਦੀ ਆ, ਤੇ ਉਦੋਂ ਕਿਰਨ ਤੇਰਾ ਚੇਤਾ ਆਉਂਦਾ। ਰਾਤ ਨੂੰ ਜਦ ਮੈਂ ਸੌਂਦਾ ਤੇ ਪਾਸਾ ਵੱਟਦਾ ਤੇ ਕੋਈ ਨਹੀਂ ਲੱਭਦਾ। ਜਦੋਂ ਮੈਂ ਇੰਨੇ ਖਰਚੇ ਕਰਦਾ ਤੇ ਮੈਨੂੰ ਰੋਕਣ ਵਾਲਾ ਵੀ ਕੋਈ ਨਹੀਂ, ਤੇ ਕਿਰਨ ਮੈਨੂੰ ਉਦੋਂ ਵੀ ਤੇਰੀ ਯਾਦ ਆਉਂਦੀ ਆ।
ਮੰਮੀ, ਘਰ ਵਾਲੀ ਤੋਂ ਬਿਨਾਂ ਘਰ ਘਰ ਨਹੀਂ ਹੁੰਦਾ, ਸਿਰਫ ਇੱਟਾਂ ਦੀ ਇਮਾਰਤ ਹੀ ਹੁੰਦੀ ਆ।
ਲਾਡੀ, ਮੈਂ ਤੈਨੂੰ ਕਿੰਨਾ ਸਮਝਾਇਆ ਸੀ, ਤੂੰ ਮੇਰੀ ਗੱਲ ਕੋਈ ਨਹੀਂ ਸੁਣੀ। ਮੈਨੂੰ ਬਸ ਕਿਰਨ ਚਾਹੀਦੀ ਆ। ਕਿਰਨ ਨੂੰ ਜਾ ਕੇ ਤੇ ਵਾਪਸ ਲੈ ਕੇ ਆ। ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਕੋਈ ਗੱਲ ਨਹੀਂ, ਦੋਵਾਂ ਜੀਆਂ ਦੇ ਵਿੱਚ ਨਾ ਬਹੁਤ ਕੁਛ ਹੋ ਜਾਂਦਾ। ਜਿੱਥੇ ਦੋ ਭਾਂਡੇ ਹੋਣ ਨਾ, ਉੱਥੇ ਖੜਕ ਹੀ ਜਾਂਦੇ ਆ। ਤੂੰ ਕਿਰਨ ਲਿਆ।
ਮੰਮੀ, ਮੈਂ ਅੱਜ ਹੀ ਜਾਂਦਾ ਵਾਂ ਤੇ ਕਿਰਨ ਨੂੰ ਲੈ ਕੇ ਆਉਣਾ ਵਾਂ।
ਹਾਂ, ਜਾ, ਚੱਲ ਜਾ, ਤੂੰ ਲੈ ਆ ਉਹਨੂੰ।
ਕਿਰਨ, ਘਰ ਚ ਪਹਿਲਾਂ ਤੂੰ ਪੈਰ ਪਾ। ਮੇਰੀ ਗੱਲ ਸੁਣ, ਤੂੰ ਗਈ ਹੈ ਨਾ ਤੇ ਲੈ ਵੀ ਸੱਚੀ ਗੱਲ ਦੱਸਾਂ, ਮੈਨੂੰ ਘਰ ਵੱਢ ਵੱਢ ਕੇ ਖਾਣ ਡਿਆ ਸੀਗਾ।
ਹੂੰ। ਸੱਚ ਪੁੱਛੋ ਤਾਂ ਮੇਰਾ ਵੀ ਉੱਥੇ ਦਿਲ ਨਹੀਂ ਸੀ ਲੱਗ ਰਿਹਾ।
ਚੱਲ ਬਹਿ ਤੇ ਸਹੀ ਯਾਰ। ਮੇਰੀ ਗੱਲ ਸੁਣ, ਖਾਣ ਵਾਸਤੇ ਮੰਗਾਵਾਂ ਕੁਛ ਤੇਰੇ ਵਾਸਤੇ?
ਨਹੀਂ, ਹਲੇ ਨਹੀਂ ਕੁਝ ਖਾਣਾ ਮੈਂ।
ਕਿਰਨ, ਮੈਂ ਬੜੀਆਂ ਗਲਤੀਆਂ ਕੀਤੀਆਂ ਯਾਰ।
ਹੂੰ। ਕੋਈ ਗੱਲ ਨਹੀਂ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਨਾ, ਇੰਨਾ ਹੀ ਬਹੁਤ ਆ।
ਕਿਰਨ, ਤੈਨੂੰ ਨਹੀਂ ਪਤਾ ਯਾਰ ਮੈਂ ਤੇਰੇ ਜਾਣ ਮਗਰੋਂ ਕਿੱਦਾਂ ਇਹ ਘਰ ਦੇ ਵਿੱਚ ਰਿਹਾ ਵਾਂ। ਯਾਰ, ਮੈਨੂੰ ਤੇਰੀ ਕਦਰ ਕਰਨੀ ਨਹੀਂ ਆਈ। ਕਿਰਨ, ਮੈਨੂੰ ਮਾਫ ਕਰ ਦੇ ਯਾਰ।
ਨਹੀਂ ਨਹੀਂ, ਮੈਂ ਵੀ ਗੁੱਸੇ 'ਚ ਤੁਹਾਨੂੰ ਬਹੁਤ ਕੁਝ ਬੋਲ ਲਿਆ ਸੀ, ਇਹਦੇ 'ਚ ਮਾਫੀ ਵਾਲੀ ਕੋਈ ਗੱਲ ਨਹੀਂ ਹੈਗੀ।
ਅੱਜ ਤੋਂ ਬਾਅਦ ਯਾਰ ਕੋਈ ਗਲਤੀ ਨਹੀਂ ਕਰਦਾ।
ਮੈਂ ਵੀ ਕਦੀ ਵੀ ਤੁਹਾਡੇ ਨਾਲ ਨਹੀਂ ਲੜਾਂਗੀ ਹੁਣ ਅੱਜ ਤੋਂ ਬਾਅਦ।